ਲਓ ਜੀ ਪੰਜਾਬੀਓ, ਆ ਦੇਖੋ ਜੀ, ਸਵੇਰ ਦਾ ਸਮਾਂ ਹੈ, ropar ਸਤਲੁਜ ਦੇ ਕੰਢੇ ਤੇ ਜੀ ਆ ਸੱਜਣ ਮਿੱਤਰ ਪਿਆਰੇ ਖੜੇ ਨੇ ਜੀ। ਦੇਖੋ, cycling CLUB RUPNAGAR ਜੀ, ਆ ਹੈ ਜ਼ਬਰਦਸਤ ਕੰਮ ਕੀਤਾ ਹੋਇਆ ਜੀ। ਸਾਡਾ ਸ਼ਹਿਰ ਜਿਹੜਾ ropar ਸ਼ਹਿਰ ਹੈ ਨਾ ਜੀ, ਇਹ cycling ਦੇ ਲਈ ਤੇ ਸੈਰ ਸਪਾਟੇ ਲਈ ਬੜਾ ਪ੍ਰਸਿੱਧ ਹੈ ਜੀ। ਆ ਇੱਕ ਸੀਨ ਘੁਮਾ ਕੇ ਦਿਖਾ ਦਿੰਦਾ ਤੁਹਾਨੂੰ। ਇਸ ਸਮੇਂ ਆ ਦੇਖੋ ਨਹਿਰ ਹੈ ਔਰ ਇਧਰਲੇ ਪਾਸੇ ਸਤਲੁਜ ਦਰਿਆ ਹੈ ਔਰ ਆ ਸੱਜਣ ਮਿੱਤਰ ਪਿਆਰੇ ਖੜੇ ਨੇ ਜੀ, ਇਹਨਾਂ ਨੇ ਕਰਨੀ cycling ਤੇ ਕਲੱਬ ਬਣਾ ਹੋਇਆ ਹੈ CYCLING CLUB RUPNAGAR। ਗੱਲਾਂ ਬਾਤਾਂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਕੀ ਹੈ ਪ੍ਰੋਗਰਾਮ, ਕਿੱਧਰ ਜਾਣਾ ਜੀ ਅੱਜ?
ਅੱਜ ਅਸੀਂ ਜੀ ਸਾਰੇ ਅਸੀਂ 15 ਕੁ ਮੈਂਬਰ ਹਾਂ ਜੀ, ਅਸੀਂ ਕੁੰਮਾ ਮਾਸ਼ਕੀ ਗੁਰਦੁਆਰਾ ਸਾਹਿਬ ਜਾਣਾ ਜੀ।
ਵਾਹ ਜੀ ਵਾਹ, ਤੇ ਦਿਨ ਦੀ ਸ਼ੁਰੂਆਤ, ਐਤਵਾਰ ਦੀ ਸ਼ੁਰੂਆਤ ਬੜੀ ਸ਼ੁਭ ਹੈ, ਵਾਹਿਗੁਰੂ ਦਾ ਆਸ਼ੀਰਵਾਦ ਲੈ ਕੇ ਜਾਣਾ ਜੀ। ਤੇ ਤੁਹਾਡਾ ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੱਸੀ।
ਜੀ, ਕੀ ਕੰਮ ਕਰਦੇ ਹੋ ਜੀ?
ਮੇਰਾ ਸਰ ਡਾਕੂਮੈਂਟ ਸੈਂਟਰ ਹੈ।
ਕੀ ਕਹਿੰਦੇ ਹੋ cycling ਬਾਰੇ ਜੀ? ropar ਦੇ ਵਿੱਚ ਖਾਸ ਤੌਰ ਤੇ ropar ਦੀ cycling ਕਿਉਂ ਪ੍ਰਸਿੱਧ ਹੈ ਜੀ?
ਸਰ, ropar ਦਾ এনवायरमेंਟ ਬਹੁਤ ਵਧੀਆ ਹੈਗਾ ਜੀ। cycling ਵਾਸਤੇ, ਸੈਰ ਵਾਸਤੇ ਬਹੁਤ ਵਧੀਆ এনवायरमेंਟ ਹੈਗਾ। ਅਸੀਂ ਹਰੇਕ ਸੰਡੇ ਨੂੰ ਕੁੰਮਾ ਮਾਸ਼ਕੀ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਹੋਰ ਵੀ ਜੋ ਵੀ ਗੁਰੂ ਧਾਮ ਹੈਗੇ ਆ, ਹਰੇਕ ਸੰਡੇ ਨੂੰ ਜਾਂਦੇ ਆ ਜੀ।
ਵਾਹ ਜੀ ਵਾਹ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ ਜੀ?
ਮੇਰਾ ਰਵਿੰਦਰ ਸਿੰਘ ਭੈਣੀ ਜੀ।
ਅੱਛਾ, ਇਹ cycling ਕਲੱਬ ਦਾ ਮੈਂਬਰ ਬਣ ਕੇ ਕਿਦਾਂ ਦਾ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਅਸੀਂ ਵੈਸੇ cycling ਕਲੱਬ rupnagar ਜਿਹੜਾ ਬਣਿਆ ਉਸ ਤੋਂ ਪਹਿਲਾਂ ਦੀ cycling ਕਰਦੇ ਆ, ਪਰ ਹੁਣ ਸਾਨੂੰ ਸਾਡੇ ਵੱਡੇ ਵਡੇਰਿਆਂ ਦਾ ਸਾਥ ਮਿਲਿਆ ਹੈ ਤੇ ਕਾਫੀ ਅਲੱਗ-ਅਲੱਗ ਟ੍ਰੇਡਸ ਤੋਂ, ਅਲੱਗ-ਅਲੱਗ ਪ੍ਰੋਫੈਸ਼ਨਸ ਤੋਂ ਜਿਹੜੇ ਹੈਗੇ ਆ ਇੱਥੇ ਜਿਹੜੇ ਮੈਂਬਰਸ ਜੁੜੇ ਆ ਸਾਡੇ ਨਾਲ।
ਜੀ,
ਤੇ ਅਸੀਂ ਮਤਲਬ ਧਾਰਮਿਕ ਸਥਾਨਾਂ ਤੇ ਵੀ ਜਾਂਦੇ ਆ ਤੇ ਜਿਹੜੇ ਕੁਦਰਤੀ ਮਨਮੋਹਕ ਆਪਣੇ ਜਿਹੜੇ ਦ੍ਰਿਸ਼ ਆ ਆਪਣੇ ਖੂਬਸੂਰਤ ropar ਦੇ, ਤੇ ਸਾਰਿਆਂ ਦੇ ਉੱਤੇ ਵਿਜ਼ਿਟ ਕਰੀਦਾ ਹੈ ਤੇ ਬਹੁਤ ਆਨੰਦ ਆਉਂਦਾ ਤੇ ਵਧੀਆ ਇੰਜੋਏ ਕਰਦੇ ਆ। ਵਧੀਆ ਜ਼ਿੰਦਗੀ ਜ਼ਿੰਦਾਬਾਦ ਸਾਡਾ ਮੋਟੋ ਹੈ ਜੀ।
ਹਾਂ, ਜ਼ਿੰਦਗੀ ਜ਼ਿੰਦਾਬਾਦ। ਇੱਕ ਵਾਰ ਜੀ ਫੇਰ ਜੀ, ਜ਼ਿੰਦਗੀ ਜ਼ਿੰਦਾਬਾਦ ਜੀ। ਇਹ ਸਾਡਾ ਸ਼ਹਿਰ ਹੈ ਜੀ, ਮੈਂ ਕਹਿੰਦਾ ropar ਸ਼ਹਿਰ ਹੈ ਜੀ। ropar ਸ਼ਹਿਰ ਦਾ ਨਜ਼ਾਰਾ ਹੀ ਕੁਝ ਵੱਖਰਾ ਹੈ ਜੀ। ਆਪਾਂ ਕੱਲੇ ਕੱਲੇ ਦੀ ਇੰਟਰੋਡਕਸ਼ਨ ਲੈਂਦੇ ਹਾਂ। ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਾਜਨ ਵੋਰਾ ਜੀ।
ਕੀ ਕੰਮ ਕਰਦੇ ਹੋ ਜੀ ਤੁਸੀਂ?
ਮੈਂ ਇੱਥੇ ਸੀਐਮ ਆਟੋ ਸੇਲ ਦੇ ਵਿੱਚ ASM ਹੈ ਜੀ।
ਜੀ ਸਰ, ਤੁਹਾਡਾ ਜੀ?
ਮੇਰਾ ਨਾਮ ਮੁਕੇਸ਼ ਹੈ ਜੀ, ਮੈਂ ਇੱਕ MNC 'ਚ ਕੰਮ ਕਰਦਾ ਜੀ।
ਜੀ ਹਾਂਜੀ ਸਰ।
ਸਰ, ਮੇਰਾ ਰਵਿੰਦਰ ਸਿੰਘ ਭੈਣੀ ਹੈ ਜੀ, ਮੈਂ ਐਡਵੋਕੇਟ ਹਾਂ ਸੈਸ਼ਨ ਕੋਰਟ ropar ਜੀ।
ਵਾਹ ਜੀ ਵਾਹ ਜੀ।
Jaswinder Singh Jassi, Jassi document centre ropar
ਜੀ।
ਮੈਂ ਜਸਵਿੰਦਰ ਸਿੰਘ ਹਾਂ ਜੀ, ਰਿਟਾਇਰਡ ਸਬ ਇੰਸਪੈਕਟਰ
ਜੀ।
ਇਹ Damanpreet Singh, HDFC bank Ropar.
Very nice ਜੀ।
Manmeet Singh, CM auto Ropar.
Very nice ਜੀ।
Damandeep Singh, IT company.
ਲਓ ਜੀ, ਦੇਖੋ ਜੀ, ਡਿਫਰੈਂਟ ਡਿਫਰੈਂਟ ਪ੍ਰੋਫੈਸ਼ਨਸ ਤੋਂ ਸ਼ਖਸੀਅਤਾਂ ਦੀ ਸਵੇਰੇ ਸਵੇਰੇ ਇਹਨਾਂ ਦੇ ਨਾਲ ਮੁਲਾਕਾਤ ਹੋ ਗਈ। ਮੈਂ ਕਹਿੰਦਾ ਜੀ ਚੰਗੀਆਂ ਰੂਹਾਂ ਦੇ ਨਾਲ ਮੁਲਾਕਾਤ ਹੋ ਰਹੀ ਤੇ ਕੰਮ ਦੇਖੋ ਕਿੰਨਾ ਵਧੀਆ ਕਿ ਹੁਣ ਇਹਨਾਂ ਨੇ ਜਾਣਾ ਕੁੰਮਾ ਮਾਸ਼ਕੀ। ਕਿੰਨੇ ਕਿਲੋਮੀਟਰ ਬਣਦਾ ਜੀ ਕੁੰਮਾ ਮਾਸ਼ਕੀ ਇੱਥੋਂ ਜੀ?
ਇਹ ਨੀਅਰ ਅਬਾਊਟ ਜੀ 12-13 ਕਿਲੋਮੀਟਰ ਦੇ ਵਿੱਚ ਪੈ ਜਾਂਦਾ ਜੀ।
One side.
One side.
ਤਾਂ 24 ਕਿਲੋਮੀਟਰ ਦੀ cycling ਹੋਊਗੀ ਅੱਜ?
ਹਾਂਜੀ ਹਾਂ, ਈਜ਼ੀਲੀ ਹੋਏਗੀ।
24 ਕਿਲੋਮੀਟਰ ਦੀ। ਇਹ ਰੂਟੀਨ 'ਚ ਵੀ ਤੁਹਾਡਾ ਇਸ ਤਰ੍ਹਾਂ ਰੋਜ਼ ਦਾ ਹੈ ਕਿ ਸਿਰਫ ਸੰਡੇ ਨੂੰ ਕਰਦੇ ਤੁਸੀਂ?
ਜਿਹੜੇ ਤਾਂ ਜੀ ਸ਼ਾਪਕੀਪਰ ਵਗੈਰਾ ਹੈਗੇ ਆ, ਕਈ ਵਾਰੀ ਨਹੀਂ ਆ ਪਾਉਂਦੇ, ਬਾਕੀ ਜਿਹੜੇ ਹਾਂ ਆਮ ਰੂਟੀਨ ਦਾ ਚੱਲਦਾ ਜੀ ਸਾਰਿਆਂ ਦਾ।
Saturday Sunday.
ਐਵਰੀ ਸੰਡੇ ਸੈਚਰਡੇ ਵੀ ਕਦੇ ਕਦੇ ਆਪਾਂ ਚੱਲਦੇ ਜਾਂਦੇ ਜੀ।
ਜੀ। ਜਿਹਨਾਂ ਛੁੱਟੀ ਹੁੰਦੀ ਆ ਜਾਂਦੇ ਜੀ।
ਜਿਹੜੀ ਹੁਣ ਸਾਡੀ ਸ਼ੁਰੂਆਤ ਹੋਈ ਹੈ ਨਾ ਜੀ, ਸ਼ੁਰੂਆਤ ਹੋਈ ਹੈ ਸਾਡੀ ਆਹ, ਮਤਲਬ ਕਹਿ ਲਓ ਵੀ ਆਹ ਸਰਦੀਆਂ ਥੋੜਾ ਚਲੋ ਚਲੇ ਗਈਆਂ।
ਜੀ। ਜੀ।
ਠੰਡ ਤੋਂ ਬਾਅਦ ਹੁਣ ਅਸੀਂ ਕੁੰਮਾ ਮਾਸਕੀ ਤੇ ਕੁੰਮਾ ਮਾਸਕੀ ਤੋਂ ਬਾਅਦ ਸਾਡਾ ਜਿਹੜਾ ਰਹੇਗਾ ਉਹ ਫਿਰ ਸਿੱਧਾ ਇਸ ਤੋਂ ਬਾਅਦ ਪਰਿਵਾਰ ਵਿਛੋੜਾ ਵੀ ਜਾਂਦੇ ਅਸੀਂ।
ਜੀ।
ਇੱਕੋ ਰੂਟ ਹੁੰਦਾ ਸਾਡਾ ਇਹ। ਉਸ ਤੋਂ ਬਾਅਦ ਫਿਰ ਚਮਕੌਰ ਸਾਹਿਬ ਜਿੱਦਾਂ ਹੁਣ ਨੈਕਸਟ ਸੰਡੇ ਹੋ ਸਕਦਾ ਚਮਕੌਰ ਸਾਹਿਬ ਜਾਈਏ।
ਜੀ।
ਚਮਕੌਰ ਸਾਹਿਬ ਤੋਂ ਬਾਅਦ ਫਿਰ ਅਸੀਂ ਜੰਡ ਸਾਹਿਬ। ਜੰਡ ਸਾਹਿਬ ਮਤਲਬ ਜਾਈਦਾ ਜ਼ਿਆਦਾ ਧਾਰਮਿਕ ਸਥਾਨਾਂ ਤੇ।
ਜੀ।
ਹੁਣ ਦੇਖੋ ਬੜੇ ਰੁਝੇਵਿਆਂ ਤੋਂ ਨਿਕਲਣ ਤੋਂ ਬਾਅਦ ਨਾ ਕਿਤੇ ਪਰਮਾਤਮਾ ਦੇ ਦਰਸ਼ਨ, ਵਾਹਿਗੁਰੂ ਦੇ ਦਰਸ਼ਨ ਕਰੀਦਾ। ਤੇ ਮੈਨੂੰ ਬੜਾ ਮਾਣ ਹੈ ਵੀ ਮੇਰੇ ਨਾਲ ਮੇਰੇ ਸਾਈਕਲਿਸਟ ਭਰਾ ਜਿਹੜੇ ਜੁੜੇ ਆ ਅਸੀਂ, ਮੈਨੂੰ ਬਹੁਤ ਮਾਣ ਹੈ, ਮੈਨੂੰ ਆਪਣੇ ropar ਤੇ ਮਾਣ ਹੈ। ਤੇ ਜ਼ਿੰਦਗੀ ਜਿੰਦਾਬਾਦ ਹੈ।
ਵਾਹ ਜੀ ਵਾਹ, ਕਮਾਲ ਦੀ ਗੱਲ ਹੈ।
ਜ਼ਿੰਦਗੀ ਜਿੰਦਾਬਾਦ
ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਇੱਕ ਹੋਰ ਸਾਈਕਲਿਸਟ ਆ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ। ਇਹ rupnagar cycling ਕਲੱਬ ਦਾ ਮੈਂਬਰ ਬਣ ਕੇ ਕੀ ਮਹਿਸੂਸ ਕਰ ਰਹੇ ਹੋ ਜੀ?
ਮੈਨੂੰ ਪਹਿਲਾਂ ਤਾਂ ropar ਦੇ ਵਿੱਚ ਆ ਕੇ ਰਹਿ ਕੇ ਬਹੁਤ ਮਾਣ ਮਹਿਸੂਸ ਹੋ ਰਿਹਾ। ਬਾਕੀ ਤਜਿੰਦਰ ਤੋਂ ਚੋਪੜਾ ਜੀ ਵਰਗੇ ਦੋਸਤ ਹੋਣ ਸਾਡੇ ਸਾਈਕਲ ਕਲੱਬ ਵਰਗੇ ਦੋਸਤ ਹੋਣ, ਮੈਨੂੰ ਲੱਗਦਾ ਅੱਗੇ ਸਵਰਗ ਨਹੀਂ, ਇਹੀ ਸਵਰਗ ਹੈ।
ਜੀ,
ਮੈਂ ਇੰਨਾ ਹੀ ਕਹਾਂਗਾ, ropar ਜਿੰਦਾਬਾਦ, ਜ਼ਿੰਦਗੀ ਜਿੰਦਾਬਾਦ।
ਆਹ ਦੇਖੋ ਜੀ, ropar ਜਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ ਜੀ।
ਜ਼ਿੰਦਗੀ ਜਿੰਦਾਬਾਦ, ਜ਼ਿੰਦਗੀ ਜਿੰਦਾਬਾਦ।
ਦੇਖੋ ਜੀ, ਮੈਂ ਕਹਿੰਦਾ ਜੀ, ਵੇਖੀ ਦੁਨੀਆ ਦੀ ਟੌਰ ਬਥੇਰੀ, ਸਾਰੇ ਜੱਗ ਦੀ ਲਾਈ ਫੇਰੀ, ਰੁੱਖੀ ਸੁੱਕੀ ਜਾਂ ਫਿਰ ਚੋਪੜ, ਸ਼ਹਿਰਾਂ ਵਿੱਚੋਂ ਸ਼ਹਿਰ ਮੇਰਾ ਹੈ, ਸ਼ਹਿਰ ਮੇਰਾ ਹੈ ropar, ਸ਼ਹਿਰਾਂ ਵਿੱਚੋਂ ਸ਼ਹਿਰ ਮੇਰਾ ਹੈ, ਸ਼ਹਿਰ ਮੇਰਾ ਹੈ ropar.
ਅਸੀਂ ਇੱਥੇ Special Balle Balle Film Records, ਜਿਹੜਾ ਸਾਡੇ ਮਾਣਮੱਤੇ ropar ਦਾ ਬਹੁਤ ਹੀ ਪ੍ਰਸਿੱਧ ਚੈਨਲ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਵਧੀਆ ਵਧੀਆ ਸਾਡੇ ropar ਦੀਆਂ ਮਾਣਮੱਤੀਆਂ ਹਸਤੀਆਂ ਨੂੰ ਸਾਰੇ ਦੁਨੀਆ ਦੇ ਵਿੱਚ ਰੂਬਰੂ ਕਰਵਾ ਰਹੇ ਆ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ।
ਬੜੀ ਚੜ੍ਹਦੀ ਕਲਾ ਦੇ ਵਿੱਚ ਤੁਹਾਡਾ ਚੈਨਲ ਰਹੇ।
ਸ਼ੁਕਰੀਆ ਜੀ, ਸ਼ੁਕਰੀਆ ਜੀ। ਇੱਕ ਜਾਂਦੇ ਜਾਂਦੇ ਸੰਦੇਸ਼ ਲੈਣਾ ਜੀ ਆਪਾਂ ਨੇ ਛੋਟਾ ਜਿਹਾ ਜੀ। ਹਾਂਜੀ।
ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਬੱਲੇ ਬੱਲੇ ਦੀ ਟੀਮ ਕਿਸੇ ਦਿਨ ਸਾਡੇ ਨਾਲ ਕੰਪਨੀ ਕਰੇ, ਸਾਨੂੰ ਬਹੁਤ ਵਧੀਆ ਲੱਗੇਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ, ਡੈਫੀਨਿਟਲੀ ਕਰਾਂਗੇ ਜੀ।
ਮਿਹਰਬਾਨੀ ਜੀ, ਮਿਹਰਬਾਨੀ। ਸਤਿ ਸ਼੍ਰੀ
ਔਰ ਨਾਲ ਨਾਲ ਇੱਕ ਸੁਨੇਹਾ ਵੀ ਲੈਣਾ ਜੀ ਤੁਹਾਡੇ ਤੋਂ ਕਿ ropar ਦੇ ਕੁਝ ਲੋਕਾਂ ਨੂੰ ਤੁਸੀਂ ਜਿਨ੍ਹਾਂ ਨੂੰ ਜੋੜਨਾ ਚਾਹੁੰਦੇ ਹੋ ਕਿ ਤੁਹਾਡੇ cycling ਕਲੱਬ ਵਿੱਚ ਸੀਟਾਂ ਹੈਗੀਆਂ, ਕੋਈ ਹੋਰ ਮੈਂਬਰ ਬਣ ਸਕਦਾ ਜੀ?
ਬਿਲਕੁਲ ਬਿਲਕੁਲ, ਇਹ ਓਪਨ ਟੂ ਆਲ ਹੈ ਜੀ, ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ, ਜੀ ਆਇਆਂ ਨੂੰ ਜੀ।
ਦਿਓ ਜਰਾ ਸੁਨੇਹਾ ਜੀ।
ਕਿਸੇ ਵੀ ਪ੍ਰੋਫੈਸ਼ਨ ਤੋਂ ਹੋਵੇ, ਕਿਸੇ ਵੀ ਏਜ ਗਰੁੱਪ ਦਾ ਹੋਵੇ ਤੇ ਵਿਦਆਊਟ ਸਾਡਾ ਕੋਈ ਜੈਂਡਰ ਨਹੀਂ ਹੈਗਾ, ਜੋ ਵੀ ਜਿਹੜਾ ਹੈਗਾ ਸਾਨੂੰ ਜੁਆਇਨ ਕਰ ਸਕਦਾ ਹੈ ਤੇ cycling ਦੇ ਲਈ ਤੇ ਆਪਣੀ ਜਿਹੜਾ ਸਿਹਤ ਪ੍ਰਤੀ ਜਿਹੜਾ ਹੈਗਾ ਉਹ ਆਪਣਾ ਅਵੇਅਰ ਹੋ ਕੇ ਬਾਕੀਆਂ ਨੂੰ ਵੀ ਜਿਹੜਾ ਹੈਗਾ ਮੋਟੀਵੇਟ ਕਰ ਸਕੇ।
ਲਓ ਜੀ, ਜਰੂਰ ਬਣੋ ਮੈਂਬਰ ਬਣੋ ਜੀ। ਇਸ cycling ਕਲੱਬ ਦੇ ਤੁਸੀਂ ਮੈਂਬਰ ਬਣ ਸਕਦੇ ਹੋ, ਇਹਨਾਂ ਦੇ ਨਾਲ ਜੁੜ ਸਕਦੇ ਹੋ, ਸਿਹਤ ਬਣਾ ਸਕਦੇ ਹੋ ਔਰ ਵਧੀਆ ਵਧੀਆ ਥਾਵਾਂ ਜਿਹੜੀਆਂ ਉਹਨਾਂ ਨੂੰ ਘੁੰਮ ਸਕਦੇ ਹੋ। ropar ਸ਼ਹਿਰ ਵਰਗਾ ਟੂਰਿਜ਼ਮ ਕਿਤੇ ਨਹੀਂ ਹੈ ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ ਜੀ?
ਮੈਂ ਇਹੀ ਕਹਿਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਰੁਝੇਵਿਆਂ ਤੋਂ ਨਿਕਲ ਕੇ ਨਾ ਸਵੇਰ ਨੂੰ ਸੈਰ ਜ਼ਰੂਰ ਕਰੋ, ਜਿਮ ਜਾਓ, ਮਤਲਬ ਕੋਈ ਨਾ ਕੋਈ ਆਪਣੀ ਜ਼ਿੰਦਗੀ ਦਾ ਸਵੇਰ ਨੂੰ ਨਾ ਇੱਕ ਮੋਟਿਵ ਆਪਣਾ ਇੱਕ ਹਿੱਸਾ ਬਣਾ ਲਓ ਵੀ ਮੈਂ ਸਵੇਰੇ ਗਰਾਊਂਡ ਜਾਣਾ।
ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਖਾਣਾ ਪੀਣਾ ਜਾਂ ਤੁਸੀਂ ਕੁਝ ਵੀ ਕਹਿ ਸਕਦੇ ਹੋ, ਉਹ ਨਾ ਮਤਲਬ ਕਾਫੀ ਕਾਫੀ ਖਤਰਨਾਕ ਜਿਹਾ ਕਹਿ ਸਕਦੇ ਹਾਂ ਆਪਾਂ। ਤੇ ਉਹਦੇ ਵਾਸਤੇ ਨਾ ਅਗਰ ਕਾਮਯਾਬ ਬਣਨਾ ਜਾਂ ਆਪਣੀ ਆਪਣੀ ਸਿਹਤ ਪ੍ਰਤੀ ਤੁਸੀਂ ਫਿਕਰਮੰਦ ਹੋ, ਤਾਂ ਪਲੀਜ਼ ਮੇਰੀ ਰਿਕੁਐਸਟ ਹੈ, ਮੇਰੇ ਕਲੱਬ ਵੱਲੋਂ, ਮੇਰੇ ਸਾਈਕਲਿਸਟ ਵੱਲੋਂ ਮੈਂ ਰਿਕੁਐਸਟ ਕਰਦਾ ਉਹਨਾਂ ਨੂੰ ਵੀ ਤੁਸੀਂ ਸਵੇਰੇ ਉੱਠੋ ਤੇ ਪਲੀਜ਼ ਜਿਮ ਜਾਓ ਸਾਡੇ ਨਾਲ। ਮੈਂ ਤਾਂ ਕਹਿੰਦਾ cycling ਤੇ ਆਓ ਸੰਡੇ ਨੂੰ ਔਰ ਪਲੱਸ ਗਰਾਊਂਡ ਜ਼ਰੂਰ ਜਾਓ। ਇਹ ਮੇਰਾ ਮਤਲਬ ਇੱਕ ਨਾ, ਇਹ ਮੇਰੀ ਸ਼ਹਿਰ ਵਾਸੀਆਂ ਨੂੰ ਇਹ ਰਿਕੁਐਸਟ ਹੈ ਵੀ ਛੱਡ ਦਿਓ ਬੈੱਡ ਦਾ ਖਹਿੜਾ ਸਵੇਰ ਨੂੰ।
ਛੱਡ ਦੋ ਬੈੱਡ ਦਾ ਖਹਿੜਾ ਸਵੇਰ ਨੂੰ। ਹਾਂਜੀ, ਕੀ ਕਹਿ ਰਹੇ ਸੀ ਜੀ?
ਜਿੰਨਾ ਨਸ਼ਿਆਂ ਤੋਂ ਬਚਿਆ ਜਾ ਸਕਦਾ ਜੇ ਅਸੀਂ ਗਰਾਊਂਡ ਨਾਲ ਜੁੜਾਂਗੇ, ਸਾਈਕਲ ਨਾਲ ਜੁੜਾਂਗੇ, ਬਾਹਰ ਨਿਕਲਾਂਗੇ, ਅਸੀਂ ਸੋਸ਼ਲੀ ਜੁੜਾਂਗੇ ਤੇ ਨਸ਼ਿਆਂ ਤੋਂ, ਗਲਤ ਚੀਜ਼ਾਂ ਖਾਣ ਪੀਣ ਤੋਂ ਅਸੀਂ ਆਪਣੇ ਆਪ ਹੀ ਦੂਰ ਹੋ ਜਾਵਾਂਗੇ ਔਰ ਬਾਡੀ ਨੂੰ ਪੂਰੀ ਨੂੰ, ਆਪਣੇ ਸਰੀਰ ਨੂੰ ਸੰਭਾਲ ਸਕਾਂਗੇ।
ਜੀ।
ਸਾਡਾ ਇਹੀ ਸਰੀਰ ਸਾਡੇ ਵਾਸਤੇ ਜ਼ਿੰਦਗੀ ਹੈ।
ਹਾਂ, ਆਪਣੀ ਇੰਟਰੋਡਕਸ਼ਨ ਦਿਓ ਜੀ।
ਮੈਂ ਸੁਖਰਾਮ ਸਿੰਘ ਸਿੱਧੂ, ਸੁਪਰਡੈਂਟ GST ropar. ਮੇਰਾ ਪੂਰਾ ਬਿਜੀ ਰੁਝਾਨ ਹੁੰਦਾ ਹੈ। ਮੈਂ ਉਸ ਦੇ ਬਾਵਜੂਦ ਵੀ ਗਰਾਊਂਡ ਵਿੱਚ ਰੋਜ਼ ਜਾਂਦਾ ਤੇ cycling ਅਸੀਂ ਹਫ਼ਤੇ ਬਾਅਦ ਰੋਜ਼ ਜਾਂਦੇ ਹਾਂ। ਸਾਡੀ ਘੱਟੋ ਘੱਟ 15-20 ਬੰਦਿਆਂ ਦੀ ਟੀਮ ਹੈ, ਸਾਡੇ ਬਾਕੀ ਬੰਦੇ ਆ ਰਹੇ ਆ ਹਜੇ। ਔਰ ਇਹਦੇ ਵਿੱਚ ਕਿਸੇ ਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ ਪੈਸੇ ਵੱਲੋਂ, ਫਾਈਨੈਂਸ਼ੀਅਲ ਤੌਰ ਤੇ ਜਾਂ ਕੁਝ ਵੀ, ਆਪਣਾ ਆਪਣਾ ਅਸੀਂ ਜਾਂਦੇ ਹਾਂ। ਬਸ ਇੱਕ ਟੀਮ ਵਰਕ ਆ ਸਾਡਾ ਜਿਹੜਾ ਅਸੀਂ ਮਿਲ ਕੇ ਕਰਦੇ ਹਾਂ।
ਲਓ ਜੀ, ਰੂਹ ਖੁਸ਼ ਹੋ ਗਈ ਜੀ, ਮਨ ਖੁਸ਼ ਹੋ ਗਿਆ। ਮੈਂ ਸਵੇਰੇ ਸਵੇਰੇ ਇਹਨਾਂ ਰੂਹਾਂ ਦੇ ਦਰਸ਼ਨ ਕਰ ਲਏ ਜੀ ਔਰ ਇਹਨਾਂ ਨੇ cycling ਕਲੱਬ ਬਣਾਇਆ ਹੋਇਆ ਹੈ। ਤੁਸੀਂ ਆਪਣੇ ਸ਼ਹਿਰ ਦੇ ਵਿੱਚ, ਮੈਂ ਪੂਰੇ ਪੰਜਾਬ ਤੋਂ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਜਰੂਰ ਕਮੈਂਟ ਕਰਿਓ ਕਿ ਤੁਸੀਂ ਵੀ ਆਪਣੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸੈਰ ਦਾ ਕਲੱਬ ਜਾਂ cycling ਦਾ ਕਲੱਬ ਬਣਾਇਆ ਹੋਇਆ ਹੈ। ਜੇ ਨਹੀਂ ਬਣਾਇਆ ਤਾਂ ਬਣਾ ਲਿਓ ਜਲਦੀ ਜਲਦੀ। ਔਰ ਅਗਲਾ ਇੱਕ ਨਿਯੋਤਾ ਤੁਹਾਨੂੰ ਦਿੰਦੇ ਆ ropar ਦੇ ਵਿੱਚ ਆਉਣ ਦਾ। ਆਹ ਦੁਬਾਰਾ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ ਜੀ, ਸਤਲੁਜ ਦਾ ਨਜ਼ਾਰਾ ਜੀ। ਔਰ ਆਹ ਸਤਲੁਜ ਦਰਿਆ ਤੇ ਨਾਲ ਨਹਿਰ ਦਿਖਾ ਰਹੇ ਹਾਂ ਜੀ ਤੁਹਾਨੂੰ। ਇਹ ਮੈਂ ਕਹਿੰਦਾ ropar ਸ਼ਹਿਰ ਦੇ ਵਿੱਚ ਸਭ ਕੁਝ ਆਲੇ ਦੁਆਲੇ ਅਜਿਹੀਆਂ ਚੀਜ਼ਾਂ ਹੀ ਮਿਲਣਗੀਆਂ ਤੁਹਾਨੂੰ ਜੀ। ਔਰ ਜਰੂਰ ਆਓ, ropar ਦੇ ਨਾਲ ਆ ਕੇ ਜੁੜੋ। ਜਿਹੜੇ ropar ਸ਼ਹਿਰ 'ਚ ਨਹੀਂ ਆਏ, ਉਹਨਾਂ ਨੂੰ ਨਿਯੋਤਾ ਹੈ ਜੀ, ropar 'ਚ ਆਓ ਤੇ cycling ਕਲੱਬ ਦੇ ਨਾਲ ਇੱਕ ਵਾਰੀ ਸੰਪਰਕ ਕਰ ਲਿਓ। ਟੈਲੀਫੋਨ ਨੰਬਰ ਵੀ ਤੁਹਾਨੂੰ ਇਹਨਾਂ ਦਾ ਸੁਣਾ ਦਿੰਦੇ ਆ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬੇਸ਼ੱਕ ਪੰਜਾਬ ਦੇ ਕਿਸੇ ਵੀ ਸ਼ਹਿਰ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਜੇਕਰ ਤੁਸੀਂ ropar ਦੇ ਕੁਝ ਮਹੱਤਵਪੂਰਨ ਸਥਾਨ, ਖਾਸ ਸਥਾਨ cycling ਤੇ ਘੁੰਮ ਕੇ ਦੇਖਣਾ ਚਾਹੋਗੇ ਤਾਂ ਤੁਸੀਂ ਦੇਖ ਸਕੋਗੇ ਜੀ। ਦੱਸਿਓ ਜੀ ਆਪਣਾ ਟੈਲੀਫੋਨ ਨੰਬਰ, ਕੀ ਕਹਿੰਦੇ ਜੀ ਤੁਸੀਂ ਜੀ?
8847080061, cycle club Rupnagar. ਕਿਸੇ ਵੀ ਏਜ ਦਾ ਬੰਦਾ ਇਹਦੇ ਵਿੱਚ ਆ ਸਕਦਾ ਹੈ ਤੇ ropar ਦੀਆਂ ਜਿੰਨੀ ਵੀ ਮਨਮੋਹਕ ਕੁਦਰਤੀ ਨਜ਼ਾਰੇ ਹੈ, ਉਹ ਲੈ ਸਕਦਾ। ਸੋ ਧੰਨਵਾਦ ਜੀ, ਤੁਸੀਂ ਸਵੇਰੇ ਸਵੇਰੇ ਸਾਡੇ ਜੋ ਕਲੱਬ ਦਾ ਇਹ ਤੁਸੀਂ ਇੰਟਰਵਿਊ ਲੈ ਰਹੇ ਹੋ ਤੇ ਅੱਗੇ ਪ੍ਰਫੁੱਲਿਤ ਕਰੋਗੇ। ਬਹੁਤ ਬਹੁਤ ਧੰਨਵਾਦ। ਤੁਹਾਡਾ ਚੈਨਲ ਵੀ ਚੜ੍ਹਦੀਆਂ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਚੰਗਾ ਲੱਗਿਆ ਜੀ।